ਕਤੰ ਸਿੰਘ ਜੀ ਪਿੰਡ ਆਵਜਾਂ ਜੀ ਮਸਲਾ ਇਹ ਵੇ ਮੈਂ ਸਵੇਰੇ ਬਰਸੀਨ ਘਟ ਰਿਆ ਸਾਂ ਜੀ ਕੱਲ ਪਰਸੋਂ ਦੀ ਗੱਲ ਏ ਤੇ ਉੱਥੇ ਮੇਰੇ ਚਾਚਾ ਜੀ ਆਏ ਕਹਿੰਦੇ ਵੀ 1000 ਰੁਪਿਆ ਬੰਦ ਆ ਤੁਹਾਡਾ ਤੇ ਉਹ ਕੀ ਕਹਿੰਦੇ ਨੇ ਮੈਂ ਕਿਹਾ ਵੀ ਚਲੋ ਡੈਡੀ ਨਾਲ ਗੱਲ ਕਰ ਲਓ ਤੇ ਕਹਿੰਦੇ ਮੈਂ ਕਿਦੇ ਕਿਦੇ ਨਾਲ ਪਗਾਈ ਮਾਰਾਂ ਤੇ ਉਸ ਤੋਂ ਬਾਅਦ ਜੀ ਕਹਿੰਦੇ ਤੇਰੇ ਦਾਤਰ ਹੀ ਮਾਰਾਂਗਾ ਮੈਂ ਠੀਕ ਹੈ ਵੀ ਤੇ ਉਸ ਤੋਂ ਬਾਅਦ ਕੀ ਜਾਂਦੇ ਨੇ ਮੈਂ ਪਿੱਛੇ ਹਟ ਗਿਆ ਤੇ ਸਾਡੀ ਥੋੜੀ ਬੈਸਬਾਜੀ ਹੋਈ ਤੇ ਘਰੇ ਚਲੇ ਗਏ ਮੈਂ ਫਿਰ ਤੋਂ ਪੱਠੇ ਕੱਟਣ ਲੱਗ ਗਿਆ ਜੀ ਤੇ ਜਾ ਕੇ ਨਾਲ ਦੂਏ ਭਰਾ ਨੂੰ ਦੂਏ ਚਾਚੇ ਨੂੰ ਨਾਲ ਪਤੀਜੇ ਨੂੰ ਫੌਜੀ ਪ੍ਰਮਿੰਦਰ ਸਿੰਘ ਚਰਨਜੀਤ ਸਿੰਘ ਕੇਵਲਜੀਤ ਸਿੰਘ ਤੇ ਉਹਨਾਂ ਨੂੰ ਨਾਲ ਬੁਲਾ ਕੇ ਜੀ ਮੈਂ ਇਹਨਾਂ ਨੇ ਮੇਰੇ ਕੈਸਾਂ ਦੀ ਬੇਅਦਬੀ ਕੀਤੀ ਹੈ ਜੀ ਮੇਰੇ ਕਕਾਰਾਂ ਦੀ ਬੇਅਦਬੀ ਕੀਤੀ ਹੈ ਤੇ ਕੀ ਆਂਦੇ ਨੇ ਉਸ ਤੋਂ ਬਾਅਦ ਜੀ ਕੇਵਲ ਸਿੰਘ ਨੇ ਮੇਰੇ ਹੱਥ ਫੜੇ ਨੇ ਜੀ ਤੇ ਕੀ ਆਂਦੇ ਨੇ ਹੱਥ ਫੜਨ ਤੋਂ ਬਾਅਦ ਉਹਨਾਂ ਮੇਰੇ ਕੇਸਾਂ ਨੂੰ ਫੜ ਕੇ ਜੀ ਇਹ ਚਰਨਜੀਤ ਸਿੰਘ ਨੇ ਕਈ ਦੇ ਦਸਤੇ ਨਾਲ ਜੀ ਜਿੰਨਾ ਚਿਰ ਦਸਤਾ ਟੁੱਟਿਆ ਨਹੀਂ ਜੀ ਕਈ ਦਾ ਉਹਨਾਂ ਚਿਰ ਮੇਰੇ ਲੱਕ ਤੇ ਮੇਰੇ ਲੱਤਾਂ ਤੇ ਜੀ ਮੂੰਹ ਤੇ ਥੱਪੜ ਮਾਰਦੇ ਰਹੇ ਨੇ ਜੀ ਤੇ ਉਸ ਤੋਂ ਬਾਅਦ ਜੀ ਜਿੰਦੇ ਵੀ ਮੈਂ ਇਧਰੋਂ ਨੰਗਣ ਵੀ ਨਹੀਂ ਦੇਣਾ ਇਸ ਪਈ ਤੋਂ ਜੀ ਤੇ ਦੂਜੀ ਉਹ ਹੋਰ ਸਾਈਡ ਤੋਂ ਆ ਤੇ ਜਦ ਕਿ ਉਹ ਸਾਂਝੀ ਪੈੜੀ ਹੈ ਜੀ ਕੱਚੀ ਤੇ ਸੈਮਤੀ ਨਾਲ ਵੰਡੀ ਹੋਈ ਹੈ ਤੇ ਉਸ ਤੋਂ ਬਾਅਦ ਡੈਡੀ ਜੀ ਨੂੰ ਵੀ ਆ ਕੇ ਘਰੇ ਇਹਨਾਂ ਦੇਖਿਆ ਵੀ ਕੀ ਜਾਂਦੇ ਨੇ ਰੋਲਾ ਪੈਨਦੇ ਆ ਬਾਹਰ ਵੀ ਇਹ ਗੇਟ ਦੇ ਕੋਲ ਹੀ ਆਏ ਨੇ ਜੇ ਘਰੇ ਨੇ ਆ ਕਮਰੇ ਤੋਂ ਨਿਕਲ ਕੇ ਤੇ ਉੱਥੇ ਆ ਕੇ ਪਰਮਿੰਦਰ ਸਿੰਘ ਫੌਜੀ ਜੀ ਗਾਲਾਂ ਕੱਢਦੇ ਰਹੇ ਨੇ ਡੈਡੀ ਜੀ ਨੂੰ ਤੇ ਚਰਨਜੀਤ ਮਾਸਟਰ ਸਿੰਘ ਜੀ ਉਹ ਵੀ ਬੋਲਦੇ ਰਹੇ ਨੇ ਜੀ ਬੜਾ ਨਜਾਇਜ਼ ਹੈ ਜੀ ਮੌਕੇ ਬਖਾਰਾ ਇਹੋ ਹੀ ਗੁਜ਼ਾਰਸ਼ ਹੈ ਜੀ ਐਮਐਲਏ ਸਾਹਿਬ ਤੋਂ ਉਮੀਦ ਹੈ ਜੀ ਪੁਲਿਸ ਪ੍ਰਸ਼ਾਸਨ ਤੋਂ ਉਮੀਦ ਹੈ ਜੀ ਐਸਐਸਪੀ ਗੁਰਨਾਨਕ ਸਿੰਘ ਜੀ ਤੇ ਉਹਨਾਂ ਤੋਂ ਉਮੀਦ ਹੈ ਜੀ ਸਾਡਾ ਕੀ ਆਂਦੇ ਨੇ ਬੁਰਾ ਸਾਥ ਦਿੱਤਾ ਜਾਏ ਜੀ ਸਾਡੀ ਸੁਣਵਾਈ ਹੋਏ ਜੀ ਜੀ ਜਥੇਦਾਰ ਸਾਹਿਬ ਤੱਕ ਜੀ ਅਸੀਂ ਪਹੁੰਚਾਇਆ ਜੀ ਆ ਦੇਖੋ ਜੀ ਆਪਣੀ ਗੱਲ ਰੱਖੀ ਹੈ ਜੀ ਸਾਡੀ ਸੁਣਵਾਈ ਕਰਵਾਈ ਜਾਏ ਜੀ ਉਮੀਦ ਪੂਰੀ ਹੈ ਜੀ ਬਸ ਥੋੜਾ ਕੰਮ ਲੇਟ ਹੋਣ ਦਿਆ ਜੀ ਸੁਣਵਾਈ ਹੋਏ ਸਾਡੀ ਜੀ ਕੇਸਾਂ ਦੀ ਬੇਅਦਬੀ ਹੋਈ ਜੀ ਦੋ ਦਿਨ ਹੋ ਗਏ ਨੇ ਸੁੱਤਾ ਨਹੀਂ ਗਿਆ ਜੀ ਉਲਟੀਆਂ ਆਉਂਦੀਆਂ ਦਵਾਈਆਂ ਲੈ ਕੇ ਆਇਆ ਜੀ ਆ ਦੇਖੋ ਜੀ ਸੱਟਾਂ ਜੀ ਆ ਪਿੱਛੇ ਦੇਖ ਲੋ ਜੀ ਇਥੋਂ ਇਥੋਂ ਚੱਲਿਆ ਵੀ ਨਹੀਂ ਜਾ ਰਿਹਾ ਜੀ ਬਹੁਤ ਗਰੀਬ ਬੰਦੇ ਆ ਜੀ ਸੁਣਵਾਈ ਕੀਤੀ ਜਾਏ ਜੀ ਪ੍ਰਸ਼ਾਸਨ ਤੋਂ ਸਾਨੂੰ ਇਹ ਇਹ ਵੀ ਸਾਡਾ ਕੀ ਜਾਂਦੇ ਨੇ ਵੀ ਇਨਸਾਫ ਦਿੱਤਾ ਜਾਏ ਸਾਨੂੰ ਜੀ ਇੱਕ ਗੁਰਜਨ ਸਿੰਘ ਦੀ ਐਮਐਲਏ ਆਈ ਸੀ ਸਾਡੇ ਕੋਲੇ ਔਜਾ ਪਿੰਡ ਪੈਂਦਾ ਤੇ ਉਹਨਾਂ ਜਦੋਂ ਬਿਆਨ ਲਿਖਿਆ ਉਹਨਾਂ ਜੀ ਦੱਸਿਆ ਵੀ 17 ਤਰੀਕ ਨੂੰ ਕੋਈ ਦੁਪਹਿਰ ਦੇ ਟਾਈਮ ਉਹਦੇ ਆਪਣੀ ਸ਼੍ਰੀਖੀ ਚਾਚੇ ਤਾਇਆ ਦੇ ਉਹ ਮੁੰਡੇ ਨਾਲ ਕੁਈ ਹਜ਼ਾਰ ਰੁਪਏ ਕੋਈ ਦਵਾਈ ਦਾ ਤੇ ਕਣਕ ਦਾ ਕੋਈ ਪੈਸੇ ਰਹਿੰਦੇ ਸੀ ਉਹ ਲੈਣ ਵਾਸਤੇ ਜਦੋਂ ਨੇ ਗੱਲ ਕਰੀ ਤਾਂ ਬਹਿਸ ਹੋ ਗਈ ਇਹਨਾਂ ਦੀ ਆਪਸੀ ਜਿਸ ਕਰਕੇ ਤਕਰਾਰ ਵੱਧ ਗਿਆ ਫਿਰ ਉਹਦੇ ਚਾਚੇ ਦੇ ਮੁੰਡੇ ਨੇ ਉਹਦੇ ਆਪ ਦਾ ਹੋਰ ਇੱਕ ਕਜ਼ਨ ਬੁਲਾ ਲਿਆ ਤਾਂ ਉਹਨਾਂ ਦੋਨਾਂ ਨਾਲ ਝਗੜਾ ਹੋਇਆ ਤੇ ਜਿਹੜੀ ਐਮਐਲਆਰ ਦੇ ਵਿੱਚ ਸਿੰਪਲ ਬਲੱਡ ਸ਼ਕਾ ਆਈਆਂ ਸੀ ਤੇ ਉਹ ਅਸੀਂ ਮੈਡੀਕਲ ਰਿਕਾਰਡ ਅੱਗੇ ਲੈ ਰਹੇ ਹਾਂ ਜਿਹੜਾ ਅਬਜ਼ਰਵੇਸ਼ਨਲੀ ਰੱਖਿਆ ਸੀ ਉਹਦੇ ਕਰਕੇ ਫਿਰ ਅਸੀਂ ਬਿਆਨ ਦਾਨ ਦਰਾਸ਼ ਕਰਤਾ ਸੀ ਅੱਗੇ ਫਰਦਰ ਕਾਰਵਾਈ ਜਿਹੜੀ ਉਹ ਚ ਕਰ ਰਹੇ ਸੀ ਹਾਂ ਸਰ ਇਸ ਕਿਸ ਲਈ ਕੋਈ ਐਫਆਈਆਰ ਵੀ ਜਿਹੜੀ ਦਰਜ ਕੀਤੀ ਜਾਏਗੀ ਜੀ ਆ ਜੀ ਇਹਨੇ ਵਿੱਚ ਅਲੀਗੇਸ਼ਨ ਲਾਇਆ ਸੀ ਕਿ ਮੇਰੇ ਜਿਹੜਾ ਸ਼ਰੀਰ ਸਾਹਿਬ ਪਾਇਆ ਸੀ ਉਹ ਟੁੱਟ ਗਿਆ ਡੰਡਾ ਮਾਰ ਕੇ ਤੇ ਮੇਰੀ ਕਰਾਉਂ ਦੀ ਬੇਰਵੀ ਹੋਈ ਹੈ ਜਿਹਦੇ ਸਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਉਂਕਿ ਦੋਨੋਂ ਸਕੇ ਰਿਸ਼ਤੇਦਾਰ ਨੇ ਆਪੋ ਚਾਚੇ ਦਾਇਦੇ ਨੇ ਤੇ ਉਸ ਕਰਕੇ ਜਿਹੜਾ ਲੜਾਈ ਵਾਲਾ ਐਂਗਲ ਜਿਹੜਾ ਉਹ ਤਾਂ ਮੰਨਿਆ ਜਾ ਸਕਦਾ ਹੈ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ ਉਹਦੇ ਮੁਤਾਬਕ ਜਿਹੜੀ ਵੀ ਗੱਲ ਹੋਊ ਸਰ ਇੱਕ ਇਹਨੇ ਆ ਜਿਹੜਾ ਕੱਲ ਤੱਕ ਸਾਹਿਬ ਦੇ ਜੱਥੇਦਾਰ ਨੂੰ ਵੀ ਇੱਕ ਲੈਟਰ ਲਿਖਿਆ ਸੀਗਾ ਉਸ ਦਾ ਕੀ ਉਹਦੇ ਸੰਬੰਧੀ ਮੇਰੇ ਨਹੀਂ ਨੋਟਿਸ ਸਾਡੇ ਕੋਲ ਜਿਹੜੀ ਕੰਪਲੇਨ ਆਈ ਆ ਉਹਦੇ ਜਿਹਨਾਂ ਨੇ ਜਿਹੜੀ ਇਹ ਗੱਲ ਕੀਤੀ ਜੀ ਵੀ ਮੇਰੇ ਜਿਹੜਾ ਇਹਨਾਂ ਨੇ ਸ਼ਰੀਪ ਸਾਹਿਬ ਜਿਹੜਾ ਉਹ ਡੰਡਾ ਵੱਜਨ ਦਾ ਮੇਰਾ ਟੁੱਟ ਗਿਆ ਤੇ ਬਾਕੀ ਉਹਦੇ ਸੰਬੰਧੀ ਜੇ ਕੋਈ ਇਹਨਾਂ ਨੇ ਨਾਮ ਤਾਂ ਸ਼ਰੀਪ ਸਾਹਿਬ ਪੇਸ਼ ਕੀਤਾ ਨਾ ਹੀ ਕੋਈ ਇਸ ਸੰਬੰਧੀ ਕੋਈ ਪੇਸ਼ ਕੀਤਾ ਕਿੰਨੇ ਬੰਦੇ ਜ਼ਖਮੀ ਆ ਸਰ ਸਮਾਪਨੇ ਤੇ ਇੱਕੋ ਹੀ ਆ ਜਿਹੜਾ ਕੁਸ਼ਨ ਸਿੰਘ ਉਹਦੀ ਬਚੀਆ ਤੇ ਇਹਨਾਂ ਨੇ ਤਿੰਨ ਬੰਦਿਆਂ ਦੇ ਨਾਮ ਲਿਖਾਏ ਆ ਵੀ ਇੱਕ ਨੇ ਟੁੱਟਿਆ ਬਾਕੀਆਂ ਨੇ ਵੀ ਹੱਥ ਖੜਤ ਦਿੱਤੀ ਕੋਈ ਗ੍ਰਿਫਤਾਰੀ ਹੋਈ ਜਾਂ ਨਹੀਂ ਹਜੇ ਤਾਂ ਪੜਤਾਲ ਹੀ ਕਰ ਰਹੇ ਜਿਹਦੇ ਵਿੱਚ ਕੀਸ ਚਾਹੀਏ ਤੇ ਬਾਕੀ ਨਾਨ ਕੌਗਨੀਜ਼ੇਬਲ ਹੋਣ ਕਰਕੇ ਜਿਹੜਾ ਹਜੇ ਐਸਫਆਈਆਰ ਦਾਤ ਨਹੀਂ ਕੀਤੀ ਹਜੇ ਸਰ ਕੁਝ ਪੜਤਾਲ ਦੇ ਵਿੱਚ ਆਂਦਾ ਫਿਰ ਕਿਹੜੀ ਧਾਰਾ ਦੇ ਨਾਲ ਆ ਫੈਸਲਾ ਕੀ ਚਾਹ। ਅ ਦੇਖੋ ਜੇ ਕੋਈ ਪੜਤਾਲ ਦੇ ਵਿੱਚ ਜਿਹੜੀ ਵੀ ਗੱਲ ਆਊਗੀ ਉਹ ਜਿਹੀ ਕਰਵਾਈ ਹੋ ਜੇ ਮੈਡੀਕਲ ਰਿਪੋਰਟ ਦੇ ਵਿੱਚ ਕੋਈ ਉਹ ਆਇਆ ਤਾਂ ਉਹਦੇ ਮੁਤਾਬਕ ਅਸੀਂ ਧਾਰਾ